ਇੱਕ ਹੋਰ ਆਪਣੀ ਨਵੀਂ ਵੀਡੀਓ ਆ ਚੁੱਕੀ ਹੈ ਜੀ, ਤੇ ਤੁਹਾਨੂੰ ਪਤਾ ਹੀ ਹੈ ਹਰ ਰੋਜ਼ ਆਪਾਂ ਮਸ਼ੀਨਰੀਆਂ ਲੈ ਕੇ ਤੁਹਾਡੇ ਖਾਤਰ ਆਉਂਦੇ ਰਹਿੰਦੇ ਹਾਂ, ਤੇ ਬਹੁਤ ਸਾਰੀਆਂ ਮਸ਼ੀਨਰੀਆਂ ਤਾਂ ਜਿਹੜੀਆਂ ਆਪਾਂ ਲੈ ਕੇ ਪਹੁੰਚੇ ਹਾਂ। ਨਾਲ ਤੁਹਾਨੂੰ ਇੱਕ ਘਰ ਮਿਲੂਗਾ ਬਹੁਤ ਹੀ ਜ਼ਿਆਦਾ ਸਸਤਾ ਜੀ, 5 ਲੱਖ ਰੁਪਈਆ ਡਿਮਾਂਡ ਹੈ, ਲੈਸ ਹੋ ਜਾਊਗਾ। ਗੱਲਬਾਤ ਪੂਰੀ ਕਰਦੇ ਹਾਂ ਆਪਾਂ ਮਸ਼ੀਨਰੀਆਂ ਦੀ, ਘਰ ਦੀ, ਤੇ ਆਪਣੇ ਚੈਨਲ ਦਾ WhatsApp number ਵੀ ਲਾਜ਼ਮੀ ਨੋਟ ਕਰ ਲਓ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ 77194 45360। ਜੇ ਕਿਸੇ ਕੋਲੇ kothi, ਘਰ, ਮਕਾਨ, ਗੱਡੀ, ਮੋਟਰਸਾਈਕਲ, ਕੋਈ ਜੀਪ, ਛੋਟਾ ਹਾਥੀ ਕੁਝ ਵੀ ਹੈ ਜੀ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਤੇ ਘਰ ਦੀ ਗੱਲਬਾਤ ਵੀ ਕਰਾਂਗੇ। ਪਹਿਲਾਂ ਸਭ ਤੋਂ ਤੁਸੀਂ ਦੇਖੋ ਵਰੇਜ਼ਾ VDI ਗੱਡੀ, ਗੱਡੀ ਫਾਸਟ ਓਨਰ ਹੈ ਜੀ। ਜੇ ਆਪਾਂ ਚੱਲੀ ਦੀ ਗੱਲ ਕਰੀਏ ਤਾਂ 29,000 ਕੁੱਲ ਚੱਲੀ ਹੋਈ ਹੈ। ਮਾਡਲ ਗੱਡੀ ਦਾ 2018 ਗਾ। ਬੰਪਰ ਟੂ ਬੰਪਰ ਸਾਰੀ ਗੱਡੀ ਓਰੀਜਨਲ ਹੈ। ਜਿੰਨੀ ਅਸੈਸਰੀ ਹੁੰਦੀ ਹੈ, ਚਾਬੀ ਪਾਨੇ ਜੋ ਵੀ ਕੁਝ ਹੁੰਦਾ, ਸਾਰਾ ਕੁਝ ਆਪਾਂ ਨੂੰ ਨਾਲ ਮਿਲ ਜੂਗਾ। ਜਿਹੜੀ ਸਟਿੱਪਣੀ ਹੈ ਗੱਡੀ ਦੀ ਕੰਪਨੀ ਵੱਲੋਂ ਜਿਹੜੀ ਆਉਂਦੀ ਹੈ, ਉਹ ਹਲੇ ਤੱਕ ਮਤਲਬ ਕਿ ਲੱਗੀ ਵੀ ਨਹੀਂ ਹੈਗੀ ਜੀ, ਅਨਯੂਜ਼ਡ ਹੈ। ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਏ 'ਚ। ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਮੇਰੇ ਭੈਣ ਨੂੰ, ਕਿਸੇ ਨੂੰ ਵੀ ਪਸੰਦ ਆਈ ਹੈ, ਤੁਸੀਂ ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਜਿਵੇਂ ਕਿ ਸੀਟ ਕਵਰ ਹੋ ਗਈ, ਬਹੁਤ ਟੌਪ ਦੇ ਮਾਲਕ ਨੇ ਚੜਵਾਏ ਹੋਏ ਆ, ਤੇ ਸਟੀਅਰਿੰਗ ਤੇ ਕਵਰ ਚੜ੍ਹਿਆ ਹੋਇਆ ਮਾਲਕ ਨੇ, ਵਧੀਆ ਸੋਹਣੀ ਸਾਫ਼ ਸੁਥਰੀ ਰੱਖੀ ਹੋਈ ਹੈ ਗੱਡੀ। ਕਿਸੇ ਨੂੰ ਪਸੰਦ ਆਵੇ, ਕੋਈ ਗੱਲ ਕਰਨਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ, ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਤੇ ਰੇਟ 8.5 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਆ, ਬਾਕੀ ਹੋ ਜਾਊਗਾ। ਨੰਬਰ 84373 43747। ਨੰਬਰ ਸੈਕਿੰਡ ਤੇ ਆਪਣੇ ਕੋਲੇ ਗੱਡੀ ਪਹੁੰਚੀ ਹੈ, ਤੁਸੀਂ ਦੇਖੋ ਜੀ ਫੋਟੋਆਂ ਸਕਰੀਨ ਤੇ ਚੱਲ ਹੀ ਰਹੀਆਂ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ ਜੀ। ਗੱਡੀ ਵੈਗਨਰ ਹੈ ਤੇ ਗੱਡੀ ਦਾ ਮਾਡਲ ਜਿਹੜਾ ਹੈਗਾ 2011, ਵੈਗਨਰ LXI ਹੈ ਜੀ। ਫਾਸਟ ਓਨਰ ਗੱਡੀ ਆ, ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ, ਸਰਵਿਸ ਬੁੱਕ ਨਾਲ ਹੈ ਜੀ। ਤੇ ਗੱਡੀ ਜਿਹੜੀ ਚੱਲੀ ਹੋਈ ਆ 1,17,000 ਤੇ 597 ਕਿਲੋਮੀਟਰ ਚੱਲੀ ਹੋਈ ਹੈ, ਮਤਲਬ ਕਿ 1,18,000 ਦੇ ਤਕਰੀਬਨ। ਤੇ ਫਿਰੋਜ਼ਪੁਰ ਗੱਡੀ ਖੜੀ ਆ, ਕਿਸੇ ਨੇ ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੇ। ਚਿੱਟੇ ਰੰਗ ਦੀ ਗੱਡੀ ਹੈ, ਨੁਕਸ ਗੱਡੀ 'ਚ ਕੋਈ ਨਹੀਂ ਹੈਗਾ, ਨਾ ਕੋਈ ਚਲਾਉਣ 'ਚ ਦਿੱਕਤ ਹੈ। ਤੁਸੀਂ ਜਿਵੇਂ ਕਿ ਦੇਖ ਰਹੇ ਹੋ ਇੰਜਣ ਗੇਅਰ ਦੀਆਂ ਸਾਰਾ ਕੁਝ ਫੋਟੋਆਂ ਵਗੈਰਾ ਇਹਨਾਂ ਨੇ ਦਿਖਾਈਆਂ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਆਹ ਗੱਡੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਟਰਾਈ ਲੈਣੀ ਹੈ, ਤੁਸੀਂ ਜਾ ਕੇ ਦੇਖ ਲਿਓ ਜੀ। ਬਾਕੀ ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ 94648 40141, ਗੱਲਬਾਤ ਆਪੇ ਕਰ ਲਿਓ।
ਤੇ ਹੁਣ ਤੁਸੀਂ ਇੱਕ ਬੁਲਟ ਦੇਖੋ ਜੀ, ਕਾਫੀ ਡਿਮਾਂਡ ਆ ਰਹੀ ਸੀਗੀ ਬੁਲਟ ਵਾਸਤੇ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ, ਬਹੁਤ ਸਾਰੇ ਫੋਨ ਆਉਂਦੇ ਰਹਿੰਦੇ ਆ ਜੀ ਵੀ ਸਾਨੂੰ ਬੁਲਟ ਚਾਹੀਦਾ ਹੈਗਾ। ਲੈ ਕੇ ਪਹੁੰਚੇ ਹਾਂ ਜੀ ਬਹੁਤ ਘੱਟ ਰੇਟ ਦੇ ਵਿੱਚ। ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਰੇਟ ਤੁਹਾਨੂੰ ਮੈਂ ਦੱਸ ਦਿੰਦਾ ਜੀ, 86,000 ਰੁਪਈਆ ਡਿਮਾਂਡ ਇਹਨਾਂ ਨੇ ਪਾਈ ਆ, ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ। ਤੇ ਆਹ ਬੁਲਟ 2005 ਮਾਡਲ ਹੈ ਜੀ, ਕੰਡੀਸ਼ਨ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਤੇ ਵਧੀਆ ਜੀ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ। ਹਾਰਨ ਵੱਡੇ ਮਾਲਕ ਨੇ ਲਵਾਏ ਹੋਏ ਹੈ ਤੇ ਟਾਇਰ ਵਧੀਆ ਨੇ, ਟਾਇਰਾਂ ਦੇ ਵਿੱਚ ਅਲਾਏ ਵਧੀਆ ਲੱਗੇ ਹੋਏ ਨੇ, ਆਰਸੀ ਮਿਲ ਜੂਗੀ। ਤੇ ਕਿਸੇ ਨੂੰ ਕੋਈ ਵੀ ਮਤਲਬ ਕਿ ਜਾਣਕਾਰੀ ਹੋਰ ਲੈਣੀ ਹੈ, ਕੁਛ ਵੀ ਪੁੱਛਣਾ, ਤੁਸੀਂ ਮਾਲਕ ਨਾਲ ਗੱਲ ਕਰਕੇ ਦੇਖ ਲਿਓ ਜੀ। ਮਾਲਕ ਫੋਨ ਚੱਕ ਲੈਣਗੇ, ਮਾਲਕ ਨੂੰ ਫੋਨ ਕਰ ਲਿਓ ਸਿੱਧਾ, ਮੈਂ ਮਾਲਕ ਦਾ ਨੰਬਰ ਤੁਹਾਨੂੰ ਦੇ ਦਿੰਦਾ ਜੀ। ਬਾਕੀ ਬੁਲਟ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਨੰਬਰ ਸਕਰੀਨ ਤੇ ਆ ਗਿਆ ਹੋਊਗਾ, ਤੁਹਾਨੂੰ ਮਿਲ ਗਿਆ ਹੋਊਗਾ, 9855019218, ਇਸੇ ਨੰਬਰ ਤੇ ਗੱਲਬਾਤ ਕਰ ਲਿਓ ਜਿਹੜੀ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਹਲੇ ਤੱਕ ਵੀਡੀਓ ਖਤਮ ਨਹੀਂ ਹੋਈ ਜੀ। ਅੱਗੇ ਮਕਾਨ ਵੀ ਤੁਸੀਂ ਦੇਖੋਗੇ ਤੇ ਸਾਰੀਆਂ ਚੀਜ਼ਾਂ ਦੀ ਆਪਾਂ ਗੱਲਬਾਤ ਕਰਾਂਗੇ, ਕੱਲੀ ਕੱਲੀ ਮਸ਼ੀਨਰੀ ਤੁਹਾਨੂੰ ਦਿਖਾਵਾਂਗੇ। ਤਾਂ ਮੈਨੂੰ ਦੱਸਿਓ ਲਾਜ਼ਮੀ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਵੀਡੀਓ ਪਸੰਦ ਆ ਰਹੀ ਹੈ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਪਹਿਲੀ ਵਾਰ ਜੇ ਤੁਸੀਂ ਆਏ ਹੋ ਜੀ ਚੈਨਲ ਤੇ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਸਾਰੇ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਆ ਚੋਂ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 77194 45360। ਆਪਣੇ ਕੋਲ ਇੱਕ ਤਾਂ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਭੇਜੋ ਆਪਣੇ ਕੋਲੇ ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਵੀ ਬੰਦਾ ਕੋਈ ਵੀ ਮਸ਼ੀਨਰੀ, ਘਰ, kothi, ਮਕਾਨ ਵੇਚਣਾ ਜੇ ਚਾਹੁੰਦਾ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਸੀਂ ਬਹੁਤ ਸਪੋਰਟ ਕਰਦੇ ਹੋ। ਬਸ ਆਪਦਾ ਪਿਆਰ ਭਰਿਆ ਹੱਥ ਹਮੇਸ਼ਾ ਚੈਨਲ ਤੇ ਰੱਖਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮਾਰੂਤੀ 800 ਗੱਡੀ ਹੈ ਜੀ, 2005 ਮਾਡਲ ਹੈ, 2026 ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਏਸੀ ਹੀਟਰ ਵਰਕਿੰਗ 'ਚ ਹੈ ਤੇ 40,000 ਕੁੱਲ ਚੱਲੀ ਹੋਈ ਹੈ। ਮਾਲਕ ਕਹਿੰਦੇ ਵੀ ਟਾਇਰ ਨਵੇਂ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਮਾੜੇ ਮੋਟੇ ਡੈਂਟ ਸਕ੍ਰੈਚ ਆਪਾਂ ਨੂੰ ਮਿਲਣਗੇ।
ਤੇ ਅਰਜੈਂਟ ਸੇਲ ਕਰਨੀ ਹੈ ਇਹਨਾਂ ਨੇ, ਪੈਸਿਆਂ ਦੀ ਲੋੜ ਹੈ। 58,000 ਰੁਪਏ ਡਿਮਾਂਡ ਇਹਨਾਂ ਨੇ ਕਹੀ ਹੈ। ਲੁਧਿਆਣੇ ਖੜੀ ਹੈ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਉਹ ਦਿਖਾਉਣਾ ਜੀ। ਜੇ ਆਪਾਂ ਘਰ ਦੀ ਜਗ੍ਹਾ ਦੀ ਗੱਲ ਕਰੀਏ ਤਾਂ 3 ਵਿਸਵੇ ਜਗ੍ਹਾ 'ਚ ਘਰ ਬਣਿਆ ਹੋਇਆ ਤੇ ਘਰ ਵਧੀਆ ਜੀ, ਖੁੱਲ੍ਹਾ ਡੁੱਲਾ ਬਣਿਆ ਹੋਇਆ। 3 ਵਿਸਵੇ ਜਿਹੜੀ ਜਗ੍ਹਾ ਹੁੰਦੀ ਹੈ ਵਾਹਵਾ ਹੋ ਜਾਂਦੀ ਹੈ, ਮਰਲਿਆਂ 'ਚ ਤਾਂ ਵਾਹਵਾ ਹੋ ਜਾਂਦੀ ਹੈ ਜੀ। ਤੇ 5 ਲੱਖ ਰੁਪਈਆ ਇਹਨਾਂ ਨੇ ਆਖਿਆ ਗਾ ਰੇਟ, ਬਾਕੀ ਕਹਿੰਦੇ ਆ ਮਾਲਕ ਵੀ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਇਹਨੂੰ ਪਹਿਲਾਂ ਤਾਂ ਸੜਕ ਲੱਗਦੀ ਹੈ ਜੀ, ਤੇ ਸੜਕ ਤੋਂ ਇੱਕ ਗਲੀ ਜਾਂਦੀ ਹੈ, ਉਹ ਗਲੀ 'ਚ ਥੋੜ੍ਹੀ ਕੁ ਦੂਰੀ ਤੇ ਘਰ ਹੈਗਾ। ਤੇ ਘਰ ਦੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਆ, ਕਮਰੇ ਵਗੈਰਾ ਇਹਨਾਂ ਨੇ ਸਾਰੇ ਦਿਖਾਏ ਆ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਵਿਹੜਾ ਬੂੜਾ ਸਾਰਾ ਕੁਝ ਦੇਖ ਹੀ ਲਿਆ ਤੇ ਬਾਥਰੂਮ ਵਗੈਰਾ ਜਿਹੜਾ ਬਣਿਆ ਹੋਇਆ ਉਹ ਵੀ ਤੁਸੀਂ ਦੇਖ ਲਿਆ। ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, 5 ਲੱਖ ਰੁਪਈਆ ਕਿਹਾ ਹੈ। ਬਾਕੀ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ ਘਾਟਾ ਵਾਧਾ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੇ ਨੰਬਰ ਜਿਨ੍ਹਾਂ ਦਾ ਘਰ ਹੈ ਜੀ 6239107485। ਦੁਬਾਰਾ ਫਿਰ ਤੋਂ ਦੱਸ ਦਿੰਦੇ 6239107485। ਤੇ ਆਪਣੇ ਕੋਲੇ ਆਹ ਜ਼ਿਲ੍ਹਾ ਪਟਿਆਲੇ ਤੋਂ ਪਹੁੰਚੇਗਾ, ਪਟਿਆਲੇ ਤੋਂ 22 ਕਿਲੋਮੀਟਰ ਇਹਨਾਂ ਦਾ ਪਿੰਡ ਪੈ ਜਾਂਦਾ ਤਰੋੜਾ ਖੁਰਦ, ਉੱਥੇ ਘਰ ਹੈ, ਜਾ ਕੇ ਦੇਖ ਲਿਓ ਜੇ ਕਿਸੇ ਨੇ ਜਾ ਕੇ ਦੇਖਣਾ, ਕੋਈ ਖਰੀਦਣ ਦਾ ਚਾਹਵਾਨ ਜੇਕਰ ਹੈਗਾ। ਤੇ ਨੰਬਰ ਵੀ ਮਿਲ ਗਿਆ, ਲੋਕੇਸ਼ਨ ਵੀ ਪਤਾ ਲੱਗ ਗਈ, ਘਰ ਸਾਰਾ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ kothi ਘਰ ਮਕਾਨ ਕੁਝ ਵੀ ਹੈ ਜੀ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ kothi ਮਕਾਨ ਕੋਈ ਗੱਡੀ ਮੋਟਰਸਾਈਕਲ ਚਾਹੀਦਾ ਲਿਖੋ ਤੁਸੀਂ, ਕਿੰਨੇ ਰੇਟ ਚਾਹੀਦਾ ਕਿੱਥੋਂ ਚਾਹੀਦਾ, ਲੈ ਕੇ ਆਪਾਂ ਪਹੁੰਚ ਜਾਂਗੇ।